Jalandhar ਜ਼ਿਮਨੀ ਚੋਣ ਦੇ ਵਿੱਚ ਵੱਡਾ ਸਿਆਸੀ ਉਲਟਫੇਰ, ਅਕਾਲੀ ਉਮੀਦਵਾਰ ਸੁਰਜੀਤ ਕੌਰ ਆਪ ਦੇ ਵਿੱਚ ਸ਼ਾਮਿਲ। ਸੀਐਮ ਮਾਨ ਨੇ ਖੁਦ ਪਾਰਟੀ ਦੇ ਵਿੱਚ ਕੀਤਾ ਸਵਾਗਤ। ਸੁਰਜੀਤ ਕੌਰ ਦੇ ਆਪ ਦੇ ਵਿੱਚ ਸ਼ਾਮਲ ਹੋਣ ਤੇ ਅਕਾਲੀ ਦਲ ਦਾ ਬਿਆਨ, ਬਾਗੀਆਂ ਨੇ ਬੀਬੀ ਦੇ ਨਾਲ ਕੀਤਾ ਕੋਝਾ ਮਜ਼ਾਕ, ਪੁੱਛਿਆ ਹੁਣ ਬਾਗੀ ਸਾਥੀ ਨਾਲ ਖੜੇ ਕਿਉਂ ਨਹੀਂ ਹੋਏ। ਰਾਜਾ ਵੜਿੰਗ ਦਾ ਮੁੱਖ ਮੰਤਰੀ ਮਾਨ ਤੇ ਨਿਸ਼ਾਨਾ, ਕਿਹਾ ਭਾਵੇਂ ਸੁਖਬੀਰ ਸਿੰਘ ਬਾਦਲ ਨੂੰ ਵੀ ਪਾਰਟੀ ਦੇ ਵਿੱਚ ਕਰਵਾ ਲਵੋ ਸ਼ਾਮਿਲ, ਤਾਂ ਵੀ ਨਹੀਂ ਬਣੇਗੀ ਗੱਲ। ਬਗਾਵਤ ਵਿਚਾਲੇ ਸੁਖਬੀਰ ਸਿੰਘ ਬਾਦਲ ਦੀ ਐਸਜੀਪੀਸੀ ਮੈਂਬਰਾਂ ਦੇ ਨਾਲ ਬੈਠਕ ਜਾਰੀ। ਮੀਟਿੰਗ ਦੇ ਵਿੱਚ ਪ੍ਰਧਾਨ ਧਾਮੀ ਵੀ ਸ਼ਾਮਿਲ, ਪਾਰਟੀ ਦੇ ਬੀਸੀ ਵਿੰਗ ਦੇ ਨਾਲ ਵੀ ਕਰਨਗੇ ਚਰਚਾ। ਅਕਾਲੀ ਦਲ ਦੀ ਬਗਾਵਤ ਤੇ ਸੁਖਜਿੰਦਰ ਰੰਧਾਵਾ ਦਾ ਨਿਸ਼ਾਨਾ, ਕਿਹਾ ਮਾਫੀ ਮੰਗਣ ਵਾਲਿਆਂ ਨੇ ਹੀ ਸੁਖਬੀਰ ਨੂੰ ਬਣਾਇਆ ਸੀ ਪ੍ਰਧਾਨ, ਇਹਨਾਂ ਨੇ ਹੀ ਦਵਾਈ ਸੀ ਰਾਮ ਰਹੀਮ ਨੂੰ ਮਾਫੀ। ਰਾਜ ਸਭਾ ਚੇਅਰਮੈਨ ਜਗਦੀਪ ਧਨਖੜ ਦੀ ਖੜਗੇ ਨੂੰ ਝਾੜ, ਵਾਰ-ਵਾਰ ਉੱਠ ਕੇ ਸੰਸਦਾਂ ਦੇ ਵਿਚਾਲੇ ਬੋਲਣ ਤੇ ਕਿਹਾ ਚੇਅਰ ਦਾ ਕਰੋ ਸਤਿਕਾਰ, ਛਪੰਜਾ ਸਾਲ ਦੇ ਤਜਰਬੇ ਦੇ ਬਾਵਜੂਦ ਨਹੀਂ ਸਮਝ ਪਾ ਰਹੇ ਗੱਲ। ਰਾਹੁਲ ਗਾਂਧੀ ਲੋਕ ਸਭਾ ਸਪੀਕਰ ਨੂੰ ਚਿੱਠੀ, ਭਾਸ਼ਣ ਦਾ ਕੁਝ ਹਿੱਸਾ ਹਟਾਉਣ ਤੇ ਜਤਾਈ ਨਾਰਾਜ਼ਗੀ, ਕਿਹਾ ਬਿਆਨ ਦੇ ਵਿੱਚ ਕੁਝ ਵੀ ਨਹੀਂ ਇਤਰਾਜ਼ਯੋਗ। ਰਾਹੁਲ ਦੇ ਬਿਆਨ ਦੇ ਖਿਲਾਫ ਬੀਜੇਪੀ ਨੇ ਖੋਲ੍ਹਿਆ ਮੋਰਚਾ। ਅੰਮ੍ਰਿਤਸਰ ਦੇ ਵਿੱਚ ਭਾਜਪਾ ਵਰਕਰਾਂ ਦਾ ਪ੍ਰਦਰਸ਼ਨ, ਰਾਹੁਲ ਤੇ ਭਾਈਚਾਰਾ ਖਰਾਬ ਕਰਨ ਦਾ ਲਾਇਆ ਇਲਜ਼ਾਮ। ਰਾਹੁਲ ਗਾਂਧੀ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਤਿੱਖਾ ਹਮਲਾ, ਕਿਹਾ ਆਪਣੇ ਬਿਆਨਾਂ ਦੇ ਨਾਲ ਨਫ਼ਰਤ ਫੈਲਾ ਰਹੇ ਨੇ ਰਾਹੁਲ, ਤੀਜੀ ਵਾਰ ਵੀ ਦੇਸ਼ ਦੀ ਜਨਤਾ ਨੇ ਨਕਾਰਿਆ। ਸੰਸਦ 'ਚ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੁੱਦਾ ਉੱਠਣ ਤੇ ਬਲਕੌਰ ਸਿੰਘ ਦਾ ਬਿਆਨ, ਕਿਹਾ ਮੇਰੇ ਮਨ ਨੂੰ ਮਿਲੀ ਸ਼ਾਂਤੀ, ਇਸੇ ਉਮੀਦ ਦੇ ਵਿੱਚ ਕੀਤਾ ਸੀ ਚੋਣ ਪ੍ਰਚਾਰ, ਕੇਂਦਰ ਸਰਕਾਰ ਦੇ ਵੱਲੋਂ ਇਨਸਾਫ ਦੀ ਵੀ ਉਮੀਦ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ arvind kejriwal ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਕੇਜਰੀਵਾਲ ਦੀ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਦਿੱਲੀ ਹਾਈ ਕੋਰਟ ਨੇ ਸੀਬੀਆਈ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਸੀਬੀਆਈ ਤੋਂ ਸੱਤ ਦਿਨਾਂ ਦੇ ਅੰਦਰ ਜਵਾਬ ਮੰਗਿਆ ਗਿਆ ਹੈ। ਹੁਣ ਸਤਾਰਾਂ ਜੁਲਾਈ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਕੇਜਰੀਵਾਲ ਨੇ ਦਰਅਸਲ ਸੀਬੀਆਈ ਦੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੈ। ਸ਼ਰਾਬ ਮਾਮਲੇ ਦੇ ਵਿੱਚ ਸੀਬੀਆਈ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ। ਫਿਲਹਾਲ ਤਿਹਾੜ ਦੇ ਵਿੱਚ ਨਿਆਂਇਕ ਹਿਰਾਸਤ ਦੇ ਵਿੱਚ ਨੇ arvind kejriwal। ਉਨੱਤੀ ਜੂਨ ਨੂੰ ਰੋਜ਼ ਐਵੀਨਿਊ ਕੋਰਟ ਨੇ ਦਰਅਸਲ ਨਿਆਂਇਕ ਹਿਰਾਸਤ ਦਿੱਤੀ ਸੀ ਤੇ ਇਸੇ ਮਾਮਲੇ ਦੇ ਵਿੱਚ arvind kejriwal ਦੇ ਵੱਲੋਂ ਦਿੱਲੀ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਕੇਜਰੀਵਾਲ ਦੀ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਦੇ ਵਿੱਚੋਂ ਕੀ ਅਹਿਮ ਸੁਣਵਾਈ ਹੋਈ ਹੈ। ਦਿੱਲੀ ਹਾਈ ਕੋਰਟ ਨੇ ਸੀਬੀਆਈ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਸੀਬੀਆਈ ਤੋਂ ਸੱਤ ਦਿਨਾਂ ਦੇ ਅੰਦਰ ਅੰਦਰ ਜਵਾਬ ਮੰਗਿਆ ਗਿਆ ਤੇ ਹੁਣ ਸਤਾਰਾਂ ਜੁਲਾਈ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਦਰਅਸਲ arvind kejriwal ਨੇ ਸੀਬੀਆਈ ਦੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੈ, ਜੋ ਕਿ ਪਿਛਲੇ ਦਿਨੀ ਸੀਬੀਆਈ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਕੋਰਟ ਦੇ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਉਸ ਦੇ ਬਾਅਦ ਕੋਰਟ ਦੇ ਵੱਲੋਂ arvind kejriwal ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਤੇ ਇਸੇ ਮਾਮਲੇ ਦੇ ਵਿੱਚ ਕੋਰਟ ਨੇ ਸੁਣਵਾਈ ਕਰਦੇ ਹੋਏ ਸੀਬੀਆਈ ਨੂੰ ਨੋਟਿਸ ਜਾਰੀ ਕੀਤਾ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਲੰਧਰ ਵੈਸਟ ਜ਼ਿਮਨੀ ਚੋਣ ਦੇ ਨਾਲ ਜੁੜੀ ਹੋਈ ਵੱਡੀ ਖਬਰ ਦੀ। ਅਕਾਲੀ ਦਲ ਉਮੀਦਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਰਜੀਤ ਕੌਰ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਮੁੱਖ ਮੰਤਰੀ ਮਾਨ ਨੇ ਸੁਰਜੀਤ ਕੌਰ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਹੈ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਹੀ ਸੁਰਜੀਤ ਕੌਰ ਤੋਂ ਦਰਅਸਲ ਕਿਨਾਰਾ ਕਰ ਚੁੱਕਿਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਆਗੂਆਂ ਦੇ ਵੱਲੋਂ ਜ਼ਰੂਰ ਉਹਨਾਂ ਦਾ ਸਮਰਥਨ ਕੀਤਾ ਜਾ ਰਿਹਾ ਸੀਗਾ, ਪਰ ਇਸ ਦੇ ਵਿਚਾਲੇ ਆਖਿਰਕਾਰ ਸੁਰਜੀਤ ਕੌਰ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਖੁਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਰਜੀਤ ਕੌਰ ਦਾ ਪਾਰਟੀ ਦੇ ਵਿੱਚ ਸਵਾਗਤ ਕੀਤਾ ਗਿਆ। ਸੋ ਜਲੰਧਰ ਵੈਸਟ ਜ਼ਿਮਨੀ ਚੋਣ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ। ਦਰਅਸਲ ਦਸ ਜੁਲਾਈ ਨੂੰ ਜਿਹੜੀ ਕਿ VOTING ਹੋਣੀ ਹੈ, ਤੇਰਾਂ ਜੁਲਾਈ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਣਾ ਤੇ ਇਸ ਦੇ ਵਿਚਾਲੇ ਹਰ ਪਾਰਟੀ ਦੇ ਵੱਲੋਂ ਪੂਰੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਅਕਾਲੀ ਦਲ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੀ ਸੁਰਜੀਤ ਕੌਰ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਤੇ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਬਾਗੀ ਅਕਾਲੀਆਂ ਦੇ ਵੱਲੋਂ ਸਿੱਧੇ ਤੌਰ ਤੇ ਮੋਰਚਾ ਖੋਲ੍ਹਿਆ ਜਾਂਦਾ ਹੈ, ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫੇ ਦੀ ਜਿਹੜੀ ਕਿ ਮੰਗ ਕੀਤੀ ਜਾਂਦੀ ਹੈ। ਇਸ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਰਜੀਤ ਕੌਰ ਤੋਂ ਕਿਨਾਰਾ ਕਰ ਲਿਆ ਜਾਂਦਾ, ਸਮਰਥਨ ਵਾਪਸ ਲਿਆ ਜਾਂਦਾ। ਹਾਲਾਂਕਿ ਬਾਗੀ ਅਕਾਲੀਆਂ ਦੇ ਵੱਲੋਂ ਜ਼ਰੂਰ ਸਮਰਥਨ ਕੀਤਾ ਜਾ ਰਿਹਾ ਸੀਗਾ ਸੁਰਜੀਤ ਕੌਰ ਦਾ, ਪਰ ਇਸ ਦੇ ਵਿਚਾਲੇ ਸੁਰਜੀਤ ਕੌਰ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਖੁਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਜੁਆਇਨਿੰਗ ਕਰਵਾਈ ਗਈ ਹੈ।
ਮੌਜੂਦ ਨੇ ਬੀਬੀ ਜੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਚੋਣ ਲੜ ਰਹੇ ਸੀ, ਪਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ ਔਰ ਹੁਣ ਰਸਮੀ ਤੌਰ ਤੇ, ਹਾਲਾਂਕਿ ਪਹਿਲਾਂ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਸ਼ਾਮਿਲ ਕਰਾਇਆ, ਰਸਮੀ ਤੌਰ ਤੇ ਸ਼ਾਮਿਲ ਹੋ ਗਏ ਨੇ। ਬੀਬੀ ਜੀ, ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਤੁਸੀਂ ਚੋਣ ਲੜ ਰਹੇ ਸੀ, ਅਚਾਨਕ ਐਸਾ ਕੀ ਹੋਇਆ ਕਿ ਤੁਸੀਂ ਆਮ ਆਦਮੀ ਪਾਰਟੀ ਸ਼ਾਮਿਲ ਹੋ ਗਏ?
ਹੋਇਆ ਤਾਂ ਕੁਛ ਵੀ ਨਹੀਂ, ਜਦੋਂ ਉਹਨਾਂ ਦੇ ਆਪਣੇ ਪਾਰਟੀ ਵਾਲੇ ਹੀ ਅਲੱਗ-ਅਲੱਗ ਹੋਏ ਪਏ ਨੇ ਤੇ ਅਸੀਂ ਆਪਣਾ ਕਦਮ ਆਪ ਹੀ ਚੱਕੇ।
ਅੱਛਾ ਬੀਬੀ ਜੀ, ਜਦੋਂ ਤੁਸੀਂ ਕੱਲ ਆਪਣੀ ਗੱਲ ਹੋ ਰਹੀ ਸੀ, ਤੁਸੀਂ ਕਹਿ ਰਹੇ ਸੀ ਕਿ ਜਿਹੜਾ ਬਾਕੀ ਗਰੁੱਪ ਹੈ, ਬੀਬੀ ਜਗੀਰ ਕੌਰ ਜਾਂ ਵਡਾਲਾ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਉਹ ਮੈਨੂੰ ਸਮਰਥਨ ਦੇ ਰਹੇ ਨੇ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਜਾਂ ਇੱਧਰ ਸ਼ਾਮਿਲ ਹੋਣ ਦਾ ਜਦੋਂ ਫੈਸਲਾ ਹੋਇਆ ਕੋਈ ਚਰਚਾ ਹੋਈ?
ਨਹੀਂ ਨਹੀਂ, ਕਿਸੇ ਨੂੰ ਅਸੀਂ ਕੁਛ ਵੀ ਨਹੀਂ ਕਿਹਾ, ਨਾ ਹੀ ਉਹਨਾਂ ਨੂੰ ਪਤਾ। ਇੱਕਦਮ ਸਾਡਾ ਹੋਇਆ ਸਵੇਰੇ ਸਵੇਰੇ ਹੀ ਅੱਜ, ਕਿਸੇ ਨੇ ਕੋਈ ਗੱਲ ਨਹੀਂ ਸਾਡੀ।
ਅੱਛਾ, ਤੁਸੀਂ ਪੁਰਾਣਾ ਇੱਕ ਅਕਾਲੀ ਪਰਿਵਾਰ ਹੋ, ਹੁਣ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਤੁਹਾਨੂੰ ਕੀ ਲੱਗਦਾ ਸਿਆਸਤ ਕਿਵੇਂ ਬਦਲੇਗੀ? ਕਿਉਂਕਿ ਤੁਸੀਂ ਕਹਿ ਰਹੇ ਸੀ ਕਿ ਮੈਂ ਤਾਂ ਅਕਾਲੀ ਦਲ ਦੇ ਨਾਲ ਖੜੀ ਹਾਂ, ਪਰ ਪ੍ਰਧਾਨ ਸਾਹਿਬ ਪਿੱਛੇ ਹਟੇ ਨੇ, ਤਾਂ ਅੱਜ ਤੁਸੀਂ ਅਕਾਲੀ ਦਲ ਛੱਡ ਕੇ ਆਏ ਹੋ, ਤਾਂ ਕੀ ਲੱਗਦਾ ਤੁਹਾਨੂੰ ਸਿਆਸਤ ਕਿਵੇਂ ਬਦਲੇਗੀ?
ਅਸੀਂ ਨਹੀਂ ਛੱਡ ਕੇ ਆਏ, ਉਹਨਾਂ ਨੇ ਸਾਨੂੰ ਛੱਡਿਆ, ਅਸੀਂ ਨਹੀਂ ਛੱਡੀ, ਸਾਨੂੰ ਉਹਨਾਂ ਨੇ ਛੱਡਿਆ, ਅਸੀਂ ਤਾਂ ਆਪਣੀ ਮਰਜ਼ੀ ਨਾਲ ਆਏ।
ਅੱਛਾ, ਕੀ ਮੁਕਾਬਲਾ ਤੁਹਾਨੂੰ ਨਹੀਂ ਲੱਗਿਆ ਕਿ ਤੁਹਾਨੂੰ ਚੋਣ ਲੜਨ ਦੇ ਵਿੱਚ ਤੁਹਾਨੂੰ ਲੱਗਿਆ ਕਿ ਤੁਸੀਂ ਇਕੱਲੇ ਲੜ ਨਹੀਂ ਪਾਓਗੇ, ਜਾਂ ਆਖਿਰ ਕੀ ਕਾਰਨ ਲੱਗਿਆ ਕਿ ਤੁਹਾਨੂੰ ਇਹ ਫੈਸਲਾ ਲੈਣਾ ਪਿਆ?
ਸਾਡੇ ਆਪਣੇ ਆਪ ਤੇ ਹੀ ਅਸੀਂ ਸੋਚਿਆ, ਕਿਸੇ ਦੀ ਕੋਈ ਪਾਰਟੀ ਬਾਜੀ ਦੀ ਗੱਲ ਨਹੀਂ ਨਾ।
ਨਪਿੰਦਰ ਜੀ, ਬੇਨਤੀ ਇਹ ਆ, ਦੇਖੋ, ਬੇਨਤੀ ਇਹ ਆ ਵੀ ਹਾਂਜੀ, ਬੇਨਤੀ ਇਦਾਂ ਵੇ ਵੀ ਦੇਖੋ, ਅਸੀਂ ਅਸੀਂ ਸਾਡੇ ਪੂਰੇ ਟੱਬਰ ਨੇ, ਮੰਮੀ ਜੀ ਨੇ ਤੇ ਸਾਰੇ ਪੂਰੇ ਭਾਈਚਾਰੇ ਨੇ ਫੈਸਲਾ ਲਿਆ ਸੀ ਵੀ ਅਸੀਂ ਚੋਣ ਲੜਾਂਗੇ।
ਤੁਸੀਂ ਬੇਟੇ ਹੋ ਇਹਨਾਂ ਦੇ? ਹਾਂਜੀ।
ਪਰ ਜਿਸ ਹਿਸਾਬ ਦਾ ਅਸੀਂ ਭਾਈ, ਮੈਂ ਖੁੱਲ੍ਹ ਕੇ ਗੱਲ ਕਰਨਾ ਚਾਹੁੰਦਾ, ਜਿੱਦਾਂ ਅਸੀਂ ਭਾਈਚਾਰੇ ਤੋਂ ਮਦਦ ਮੰਗੀ ਸੀ, ਸਾਨੂੰ ਉਹ ਵੀ ਖੁੱਲ੍ਹ ਕੇ ਨਹੀਂ ਮਿਲੀ, ਜ਼ਿਲ੍ਹੇ ਜਲੰਧਰ ਤੋਂ ਨਹੀਂ ਮਦਦ ਮਿਲੀ। ਅਸੀਂ ਬਸ ਦੋ ਧਿਰਾਂ ਦੇ ਵਿੱਚ ਨਾ ਇੱਕ ਹਿਸਾਬ ਦਾ ਸਹੀ ਦੱਸ- ਦੱਸ- ਦੱਸੀਏ ਵੀ ਪਿਸੇ ਗਏ ਹਾਂ। ਅਸੀਂ ਉਹ ਕੰਮ ਨਹੀਂ ਕਰਨਾ ਚਾਹੁੰਦੇ। ਦੇਖੋ, ਇਲੈਕਸ਼ਨ ਚੱਲ ਜਾਣੇ ਨੇ, ਅਸੀਂ ਆਪਣਾ ਬੈਕ ਸਟੈਪ ਨਹੀਂ ਪਿੱਛੇ ਕਰਾਂਗੇ। ਸਾਨੂੰ ਸੁਖਬੀਰ ਸਿੰਘ ਬਾਦਲ ਅਪਰੋਚ ਕਰੇ ਜਾਂ ਬੁਲਾਣ, ਅਸੀਂ ਉਹ ਕੰਮ ਜ਼ਿੰਦਗੀ ਭਰ ਨਹੀਂ ਕਰਾਂਗੇ। ਜਿਹਨੂੰ ਛੱਡਤਾ ਛੱਡਤਾ,
ਦੁਬਾਰਾ ਅਕਾਲੀ ਦਲ 'ਚ ਅਗਰ ਕੋਈ ਗੱਲ ਹੁੰਦੀ ਹੈ ਤਾਂ?
ਕਦੀ ਜ਼ਿੰਦਗੀ ਜਿੰਨੀ ਰਹਿ ਗਈ ਹੈ ਬਿਲਕੁਲ ਨਹੀਂ ਕਰਾਂਗੇ।
ਤੇ ਜਿਹੜਾ ਬੀਬੀ ਜਗੀਰ ਕੌਰ ਹੋਰਾਂ ਦਾ ਧੜਾ, ਵਡਾਲਾ ਸਾਹਿਬ, ਚੰਦੂ ਮਾਜਰਾ ਸਾਹਿਬ, ਜੇ ਉਹ ਸੰਪਰਕ ਕਰਨਗੇ ਫਿਰ ਕੀ ਫੈਸਲਾ ਰਹੇਗਾ?
ਨਹੀਂ, ਦੇਖੋ, ਜਿਹੜਾ ਉਹਨਾਂ ਨੇ ਸਾਨੂੰ ਸਮਰਥਨ ਦਿੱਤਾ ਹੈ, ਜਿਹੜਾ ਸਾਡੇ ਨਾਲ ਖੜੇ ਨੇ, ਉਹਨਾਂ ਦਾ ਦੇਖੋ ਕੈਮਰੇ ਅੱਗੇ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਬਹੁਤ ਕੀਤਾ ਹੈ। ਪਰ ਜੇ ਕੋਈ ਕਵੇ ਸਾਨੂੰ ਅਸੀਂ ਕੋਈ ਆਰਥਿਕ ਮਦਦ ਲਈ ਹੈ, ਉਹ ਬਿਲਕੁਲ ਝੂਠ ਹੈ। ਅਸੀਂ ਕਿਸੇ ਤੋਂ ਆਰਥਿਕ ਮਦਦ ਕੋਈ ਵੀ ਨਹੀਂ ਲਈ।
ਤੁਹਾਨੂੰ ਬੀਬੀ ਜੀ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿੱਦਾਂ ਹੁਣ ਥੋੜੀ ਦੇਰ ਪਹਿਲਾਂ ਬੋਲ ਰਹੇ ਸੀ ਕਿ ਜਦੋਂ ਅਕਾਲੀ ਦਲ ਪਿੱਛੇ ਹਟ ਗਿਆ ਤਾਂ ਮੈਨੂੰ ਲੱਗਦਾ ਸੀ ਕਿ ਇਲਾਕੇ ਦਾ ਮੈਂ ਵਿਕਾਸ ਨਹੀਂ ਕਰਾ ਸਕਦੀ, ਹੁਣ ਤੁਹਾਨੂੰ ਲੱਗਦਾ ਕਿ ਹੁਣ ਤੁਸੀਂ ਅਗਰ ਸੱਤਾ ਧਿਰ ਨਾਲ ਜੁੜ ਗਏ ਹੋ ਤਾਂ ਕੋਈ ਲਾਹਾ ਲੈ ਸਕੋਗੇ?
ਅਸੀਂ ਆਪਣੇ ਇਲਾਕੇ ਵਾਸਤੇ ਹੀ ਇਹ ਕਦਮ ਚੱਕਿਆ, ਕਿਉਂਕਿ ਸਾਡਾ ਕੋਈ ਪ੍ਰਧਾਨ ਮੰਤਰੀ ਨਹੀਂ ਰਿਹਾ, ਕੋਈ ਵੀ ਨਹੀਂ ਰਿਹਾ ਵੀ ਸਾਡੇ ਕੰਮ ਕਿਸ ਕੌਣ ਕਰਾਏਗਾ। ਇਸ ਕਰਕੇ ਅਸੀਂ ਵੀ ਆਪਣੇ ਆਪ ਤੇ ਇਹ ਕੰਮ ਕਰ ਲਿਆ।
ਤੁਹਾਨੂੰ ਬੀਬੀ ਜੀ ਕੋਈ ਸਰਕਾਰ ਨਾਲ ਗੱਲਬਾਤ ਹੋਈ ਕਿ ਤੁਹਾਨੂੰ ਕੋਈ ਅਹੁਦਾ ਦਿੱਤਾ ਜਾ ਸਕਦਾ ਹੈ ਜਾਂ ਕੋਈ ਇਸ ਨੂੰ ਲੈ ਕੇ ਗੱਲਬਾਤ ਹੋਈ ਹੈ?
ਹਾਲੇ ਅਸੀਂ ਅੱਜ ਹੀ ਹੁਣੇ ਹੀ ਆਏ ਹਾਂ, ਸਾਡੇ ਨਾਲ ਕੋਈ ਗੱਲ ਨਹੀਂ।
ਅੱਛਾ, ਮੁੱਖ ਮੰਤਰੀ ਸਾਹਿਬ ਨਾਲ ਜੋ ਮੁਲਾਕਾਤ ਹੋਈ ਸੀ, ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕੀ ਹੋਈ? ਕਈ ਵਾਰੀ ਉਹ ਹਾਸੇ ਮਜ਼ਾਕ ਦੇ ਵਿੱਚ ਵੀ ਗੱਲ ਕਰਦੇ ਆ, ਉਹਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ, ਜਿਹੜੀ ਚਰਚਾ ਹੋਈ ਉਹਨਾਂ ਨਾਲ?
ਵਿਕਾਸ ਦੇ ਮੁੱਦਿਆਂ ਵਾਸਤੇ ਹੋਈ ਬਸ, ਵੀ ਸਾਡੇ ਇਲਾਕੇ ਦਾ ਜਿੰਨਾ ਵੀ ਹੈਗਾ ਇਲਾਕਾ, ਅਸੀਂ ਤੁਹਾਨੂੰ ਸਾਥ ਦੇਵਾਂਗੇ, ਪੂਰਾ ਕੰਮ ਕਰਵਾਵਾਂਗੇ।
ਤੁਹਾਡੀ ਟਿਕਟ ਨੂੰ, ਤੁਹਾਡੇ ਤੱਕੜੀ ਚੋਣ ਨਿਸ਼ਾਨ ਨੂੰ ਲੈ ਕੇ ਨਹੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋਈ? ਕਿਉਂਕਿ ਉਹ ਜਿੱਦਾਂ ਮੰਚ ਤੋਂ ਬੋਲ ਰਹੇ ਸੀ, ਕਹਿੰਦੇ ਵੀ ਤੱਕੜੀ ਇੱਧਰ ਆ ਤੇ ਪ੍ਰਧਾਨ ਸਾਹਿਬ ਹਾਥੀ ਵਾਲੇ ਪਾਸੇ ਹੋਏ ਖੜੇ ਆ।
ਇਹ- ਇਹਨਾਂ ਬਾਰੇ ਨਹੀਂ ਮੈਂ ਕੁਝ ਕਹਿ ਸਕਦੀ।
ਪਰ ਕੀ ਲੱਗਦਾ ਬੀਬੀ ਜੀ, ਹਾਲਾਤ ਕੀ ਬਣਨਗੇ ਆਉਣ ਵਾਲੇ ਦਿਨਾਂ ਵਿੱਚ, ਜਿਹੜੀ ਲੜਾਈ ਵੀ ਚੱਲ ਰਹੀ ਹੈ ਅੰਦਰ?
ਉਹਨਾਂ ਬਾਰੇ ਮੈਨੂੰ ਹਾਲੇ ਕੁਛ ਨਹੀਂ ਪਤਾ, ਇਹ ਤਾਂ ਤੇਰਾਂ ਤਰੀਕ ਨੂੰ ਪਤਾ ਲੱਗੇ।
ਅੱਜ ਜਲੰਧਰ ਦੇ ਵਿੱਚ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਬੜਾ ਕੁਰਬਾਨੀ ਵਾਲਾ ਪਰਿਵਾਰ ਜਥੇਦਾਰ ਪ੍ਰੀਤਮ ਸਿੰਘ ਜੀ ਦਾ, ਜਿਨ੍ਹਾਂ ਨੇ ਦੇਸ਼ ਕੌਮ ਲਈ, ਪੰਜਾਬ ਦੇ ਹੱਕਾਂ ਲਈ ਜੇਲ੍ਹਾਂ ਕੱਟੀਆਂ, ਸੰਘਰਸ਼ ਕੀਤਾ, ਫਿਰ ਕੌਂਸਲਰ ਦੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਐਮ ਐਲ ਏ ਵਾਂਗੂ ਨਿਭਾਇਆ, ਇਕੱਲੇ ਇਕੱਲੇ ਬੰਦੇ ਦੀਆਂ ਮੁਸ਼ਕਲਾਂ ਸੁਣੀਆਂ। ਉਹਨਾਂ ਦੇ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ ਬੀਬੀ ਸੁਰਜੀਤ ਕੌਰ ਜੀ ਨੂੰ।
ਤੇ ਉਹਨਾਂ ਨੇ ਮਾਣ ਮਹਿਸੂਸ ਕੀਤਾ ਕਿ ਚਲੋ ਸਾਡੀ ਕੁਰਬਾਨੀ ਦਾ ਮੁੱਲ ਪਿਆ ਤੇ ਅਸੀਂ ਲੜਾਂਗੇ, ਹਾਰਾਂ ਜਿੱਤਾਂ ਬਾਅਦ ਦੀ ਗੱਲ ਹੁੰਦੀ ਹੈ। ਪਰ ਅਚਾਨਕ ਜਦੋਂ ਇਹ ਦੁਨੀਆ ਨੂੰ ਵੀ ਪਤਾ ਲੱਗਿਆ, ਪੂਰੀ ਦੁਨੀਆ ਨੂੰ, ਬੜਾ ਭਾਰੀ ਇਸ ਗੱਲ ਦਾ ਰੋਸ ਹੋਇਆ ਕਿ ਆਪਸ ਦੇ ਵਿੱਚ ਆਪਦੀਆਂ ਨਿੱਜੀ ਸਵਾਰਥਾਂ ਦੀ ਲੜਾਈ ਪਿੱਛੇ ਉਹਨਾਂ ਨੇ ਇਸ ਪਰਿਵਾਰ ਦੀ ਜਲਾਲਤ ਕੀਤੀ ਹੈ ਕਿ ਟਿਕਟ ਤੋਂ ਹੀ ਮੁੱਕਰ ਗਏ ਕਿ ਸਾਡੇ ਤਾਂ ਤੱਕੜੀ ਜਿਹੜੀ ਹੈ ਉਹ ਆਫੀਸ਼ੀਅਲੀ ਅਸੀਂ ਤਾਂ ਇਹਦੇ ਨਾਲ ਹੈ ਹੀ ਨਹੀਂ, ਅਸੀਂ ਤਾਂ ਕਿਸੇ ਹੋਰ ਪਾਰਟੀ ਨੂੰ ਸਪੋਰਟ ਕਰਾਂਗੇ। ਤਾਂ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਕਦੇ ਕੋਈ ਉਹਨਾਂ ਦੀ ਮਿੰਨਤਾਂ ਨਹੀਂ ਕੀਤੀਆਂ, ਇਹ ਤਾਂ ਸੇਵਾ ਕਰਦੇ ਸੀਗੇ ਤੇ ਸੇਵਾ ਕਰਦਿਆਂ ਨੂੰ ਕਿਤੇ ਉਹਨਾਂ ਨੂੰ ਟਿਕਟ ਨਵਾਜ਼ੀ ਗਈ ਤਾਂ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ। ਸਾਰੇ ਨਾਲ ਜਿਹੜੇ ਵੀ ਇਹਨਾਂ ਦੇ ਦੁੱਖ ਸੁੱਖ 'ਚ ਸਾਥੀ ਪਰਿਵਾਰ ਜਾਂ ਵਲੰਟੀਅਰ ਜਾਂ ਅਹੁਦੇਦਾਰ ਜਥੇਦਾਰ ਸਾਹਿਬਾਨ ਸੀ, ਪਰ ਸਾਰਿਆਂ ਦਾ ਇੱਕ ਦਿਲ ਇਸ ਤੇ ਟੁੱਟ ਗਿਆ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਪਾਰਟੀ ਦਾ ਪ੍ਰਧਾਨ ਕਿਸੇ ਹੋਰ ਪਾਰਟੀ ਵੱਲ ਹੈ, ਉਸੇ ਮਸ਼ੀਨ ਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਕਿਸੇ ਹੋਰ ਕੋਲੇ ਹੈ। ਸੋ ਅੱਜ ਮੈਨੂੰ ਬਹੁਤ ਦੱਸਦਿਆਂ ਇਹ ਖੁਸ਼ੀ ਹੁੰਦੀ ਹੈ ਕਿ ਇਹ ਪਰਿਵਾਰ ਨੇ ਫੈਸਲਾ ਕੀਤਾ, ਬੀਬੀ ਜੀ ਨੇ ਫੈਸਲਾ ਕੀਤਾ, ਉਹਨਾਂ ਦੇ ਜਿਹੜਾ ਜਿੰਨੇ ਵੀ ਜਥੇਦਾਰ ਸਾਹਿਬ, ਉਹਨਾਂ ਦਾ ਬੇਟਾ, ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਮਾਣ ਇੱਜ਼ਤ ਹੀ ਬੰਦੇ ਨੂੰ ਚਾਹੀਦੀ ਹੁੰਦੀ ਹੈ, ਹੋਰ ਤਾਂ ਕੀ ਚਾਹੀਦਾ, ਰੋਟੀ ਤਾਂ ਖਾਈ ਜਾਂਦੇ ਲੋਕ। ਸੋ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਦਾ, ਸ਼ਾਮਲ ਹੋਣ ਦਾ ਫੈਸਲਾ ਕੀਤਾ ਤੇ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਦੇਖਦੇ ਹੋਏ ਅਸੀਂ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਇੱਕ ਇਹੋ ਜਿਹਾ ਪਰਿਵਾਰ ਮਿਲਿਆ ਜਿਹੜਾ ਪੰਜਾਬ ਲਈ ਕੁਰਬਾਨੀਆਂ ਦਿੰਦਾ ਰਿਹਾ ਔਰ ਅੱਗੇ ਵੀ ਉਹਨਾਂ ਦੇ ਜਿਹੜਾ ਮਨ ਦੇ ਵਿੱਚ ਪੰਜਾਬ ਲਈ ਦਰਦ ਹੈ, ਉਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦਾ ਦੇਖਣਾ ਚਾਹੁੰਦੇ ਨੇ। ਸੋ ਇਸ ਕਰਕੇ ਅੱਜ ਮੈਂ ਸਵਾਗਤ ਕਰਦਾ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ, ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਵੀ, ਕਿ ਬਣਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਮਿਲੂਗਾ, ਸੰਗਠਨ 'ਚ ਮਿਲੂਗਾ।
ਤਾਂ ਬੇਸ਼ੱਕ ਸੁਰਜੀਤ ਕੌਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਪਰ ਇੱਥੇ ਤਕਨੀਕੀ ਪੇਚ ਵੀ ਹੈ। ਸੁਰਜੀਤ ਕੌਰ ਤਕਨੀਕੀ ਤੌਰ ਤੇ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਸੁਰਜੀਤ ਕੌਰ ਤੱਕੜੀ ਦੇ ਸਿੰਬਲ ਤੇ ਉਮੀਦਵਾਰ ਹਾਲਾਂਕਿ ਬਣੇ ਰਹਿਣਗੇ, ਕਿਉਂਕਿ VOTING ਦੇ ਲਈ ਈਵੀਐਮ ਦੇ ਵਿੱਚ ਤੱਕੜੀ ਦੇ ਨਾਲ ਸੁਰਜੀਤ ਕੌਰ ਦਾ ਨਾਮ ਹੋਵੇਗਾ। ਪਾਰਟੀ ਬਦਲਣ ਜਾਂ ਸਮਰਥਨ ਵਾਪਸੀ ਦਾ ਤਕਨੀਕੀ ਤੌਰ ਤੇ ਕੋਈ ਅਸਰ ਨਹੀਂ ਹੈ, ਕਿਉਂਕਿ ਸੁਰਜੀਤ ਕੌਰ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ ਜੋ ਕਿ ਪਰਚਾ ਦਾਖਲ ਕੀਤਾ ਗਿਆ, ਨੋਮੀਨੇਸ਼ਨ ਫਾਈਲ ਕੀਤੀ ਗਈ, ਨੋਮੀਨੇਸ਼ਨ ਮਨਜ਼ੂਰ ਹੋ ਗਈ, ਤੇ ਯਾਨੀ ਕਿ ਹੁਣ ਜਦੋਂ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਜਾਣਗੇ ਤਾਂ ਉੱਥੇ ਜ਼ਰੂਰ ਈਵੀਐਮ ਤੇ ਤੱਕੜੀ ਨਿਸ਼ਾਨ ਦਾ ਤੇ ਸੁਰਜੀਤ ਕੌਰ ਦਾ ਜਿਹੜਾ ਕਿ ਉੱਥੇ ਜ਼ਿਕਰ ਹੋਵੇਗਾ। ਹਾਲਾਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਤਾਂ ਸੁਰਜੀਤ ਕੌਰ ਦੇ ਆਪ ਦੇ ਵਿੱਚ ਸ਼ਾਮਲ ਹੋਣ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਿਆਨ ਵੀ ਆਇਆ ਹੈ। ਬਾਗੀ ਸਾਥੀਆਂ ਨੇ ਬੀਬੀ ਸੁਰਜੀਤ ਕੌਰ ਦੇ ਨਾਲ ਕੋਝਾ ਮਜ਼ਾਕ ਕੀਤਾ ਹੈ। ਬਾਗੀਆਂ ਨੇ ਸੁਰਜੀਤ ਕੌਰ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਜ਼ਬੂਤ ਮਜਬੂਰ ਕੀਤਾ। ਹੁਣ ਸੁਰਜੀਤ ਕੌਰ ਦੇ ਨਾਲ ਬਾਗੀ ਖੜੇ ਕਿਉਂ ਨਹੀਂ ਹੋਏ? ਸ਼੍ਰੋਮਣੀ ਅਕਾਲੀ ਦਲ ਦੇ ਲਈ ਵੀ ਸਵਾਲ ਖੜਾ ਕੀਤਾ ਗਿਆ ਕਿ ਹੁਣ ਸੁਰਜੀਤ ਕੌਰ ਦੇ ਨਾਲ ਬਾਗੀ ਖੜੇ ਕਿਉਂ ਨਹੀਂ ਹੋਏ? ਅਸੀਂ ਪਹਿਲਾਂ ਹੀ ਸੁਰਜੀਤ ਕੌਰ ਨੂੰ ਕਾਗਜ਼ ਵਾਪਸ ਲੈਣ ਦੀ ਹਦਾਇਤ ਕੀਤੀ ਸੀ। ਹਾਲਾਂਕਿ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਪਹਿਲਾਂ ਹੀ ਸੁਰਜੀਤ ਕੌਰ ਨੂੰ ਕਾਗਜ਼ ਵਾਪਸ ਲੈਣ ਦੀ ਹਦਾਇਤ ਕੀਤੀ ਸੀ।
ਜ਼ਿੰਮੇਵਾਰੀ ਸਰਕਾਰ 'ਚ ਵੀ ਦੇਣੀ, ਸਰਕਾਰ 'ਚ ਭੈਣ ਜੀ ਨੂੰ।
ਸੁਰਜੀਤ ਹੋਰਾਂ ਦਾ ਜਾਣਾ ਅਕਾਲੀ ਦਲ ਲਈ ਝਟਕਾ ਹੈ ਜਾਂ ਫਿਰ ਇਹ ਚੰਦੂਮਾਜਰਾ ਜਾਂ ਬੀਬੀ ਜਗੀਰ ਕੌਰ ਹੋਰਾਂ ਲਈ ਝਟਕਾ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਤੇ ਪਹਿਲਾਂ ਹੀ ਫੈਸਲਾ ਕਰ ਲਿਆ ਸੀ ਕਿ ਅਸੀਂ ਆਪਣਾ ਉਮੀਦਵਾਰ ਨਹੀਂ ਖੜਾ ਕਰਨਾ, ਬਹੁਜਨ ਸਮਾਜ ਪਾਰਟੀ ਨੂੰ ਹਮਾਇਤ ਦੇਣੀ। ਪਰ ਜਿਹੜੇ ਸਾਡੇ ਸਾਥੀ ਬਾਗੀ ਸੁਰਾਂ ਅਪਣਾ ਰਹੇ ਸੀ, ਉਹਨਾਂ ਨੇ ਇੱਕ ਕੋਝਾ ਮਜ਼ਾਕ ਬੀਬੀ ਸੁਰਜੀਤ ਕੌਰ ਨਾਲ ਕੀਤਾ ਸੀ। ਉਹ ਸਾਡਾ ਪੁਰਾਣਾ ਪਰਿਵਾਰ ਹੈ, ਉਹਦੀ ਸਥਿਤੀ ਵੀ ਇਹਨਾਂ ਨੇ ਹਾਸੋਹੀਣੀ ਬਣਾਈ, ਬੜੇ ਜਜ਼ਬਾਤੀ ਭਾਸ਼ਣ ਕੀਤੇ ਤੇ ਆਪਣੀ ਗੰਦੀ ਰਾਜਨੀਤੀ ਕਰਕੇ ਆਪ ਤਾਂ ਕੋਈ ਉਹਦੇ ਵਾਸਤੇ ਬੌੜਿਆ ਨਹੀਂ।
ਲੇਕਿਨ ਇਹ ਟੈਕਨੀਕਲ ਤੌਰ ਤੇ ਅਜੇ ਵੀ ਉਮੀਦਵਾਰ ਤਾਂ ਅਕਾਲੀ ਦਲ ਦੇ ਸੀਗੇ, ਟੈਕਨੀਕਲ ਤੌਰ ਤੇ ਦੇਖਿਆ ਜਾਵੇ।
ਤੇ ਹੁਣ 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 ਕਿਵੇਂ ਕਹੋਗੇ ਟੈਕਨੀਕਲ ਤੇ, ਜਦੋਂ ਪਾਰਟੀ ਨੇ ਅਧਿਕਾਰਤ ਤੌਰ ਤੇ ਅਨਾਉਂਸ ਕਰ ਦਿੱਤਾ ਔਰ ਲਾਸਟ ਡੇਟ ਤੇ ਵਿਡਰਾ ਕਰਨ ਵਾਸਤੇ ਹਦਾਇਤ ਕਰ ਦਿੱਤੀ, ਤੇ ਜੇ ਉਹਨਾਂ ਨੇ ਵਿਡਰਾ ਨਹੀਂ ਕੀਤੇ ਤੇ ਇਹ ਉਹਨਾਂ ਦੀ ਗਲਤੀ ਹੈ।
ਹਾਂ, ਲੇਕਿਨ ਹਾਂ, ਹਾਂ,
ਪਾਰਟੀ ਨੇ ਕਲੀਅਰ ਕੱਟ ਕਹਿਤਾ ਸੀ ਕਿ ਸਾਡਾ ਕੋਈ ਲੀਡਰ ਕੰਪੇਨ ਕਰਨ ਵਾਸਤੇ ਨਹੀਂ ਗਿਆ, ਅਸੀਂ ਬਸਪਾ ਦੀ ਹਿੰਮਤ ਕਰ ਰਹੇ।
ਹਾਂ ਹਾਂ
ਪਰ ਇਹ ਜਿਹੜਾ ਬੀਬੀ ਜਗੀਰ ਕੌਰ ਜੀ ਨੂੰ ਹੁਣ ਪੁੱਛੋ ਕਿ ਹੁਣ ਤੁਸੀਂ ਖੜੇ ਨਹੀਂ, ਫਿਰ ਕੈਂਡੀਡੇਟ ਨੂੰ ਕਿਉਂ ਮਜਬੂਰ ਹੋ ਕੇ ਫੈਸਲਾ ਲੈਣਾ ਪਿਆ?
ਹਾਂ ਹਾਂ,
ਚੰਗਾ ਭਲਾ ਜਿਹੜਾ ਪਾਰਟੀ ਦਾ ਪੁਰਾਣਾ ਪਰਿਵਾਰ ਸੀ।
ਲੇਕਿਨ ਇੱਕ ਸੌ ਇੱਕ ਸੌ ਸਤਾਰਾਂ ਸੀਟਾਂ ਚੋਂ ਇੱਕ ਸੀਟ ਤਾਂ ਤੁਸੀਂ ਸਿੱਧੇ ਤੌਰ ਤੇ ਹੁਣ ਬੀਐਸਪੀ ਲਈ ਛੱਡਤੀ, ਇੱਕ ਸੌ ਸੋਲਾਂ ਸੀਟਾਂ ਜਿਹੜੀਆਂ ਤੁਹਾਡੇ ਕੋਲ ਰਹਿ ਗਈਆਂ, ਇੱਕ ਸੌ ਇੱਕ ਸੀਟ ਤਾਂ ਕਹਿੰਦੇ ਕਿ ਲੜਾਈ ਤੋਂ ਪਹਿਲਾਂ ਹੀ ਬਾਹਰ ਹੋ ਗਏ।
ਨਹੀਂ, ਇਹ ਕਿਹੜੀ ਨਵੀਂ ਗੱਲ ਆ?
ਹਾਂ,
ਅੱਗੇ ਵੀ ਅਲਾਇੰਸ ਹੁੰਦਾ, ਅੱਗੇ ਤੇਈ ਸੀਟਾਂ ਬੀਜੇਪੀ ਕੋਲ ਨਹੀਂ ਜਾਂਦੀਆਂ ਨੇ। ਹੁਣ ਜਦੋਂ ਪਿੱਛੇ ਦੋ ਹਜ਼ਾਰ ਬਾਈ ਚ ਅਲਾਇੰਸ ਹੋਇਆ, ਉਦੋਂ ਵੀਹ ਸੀਟਾਂ ਜਿਹੜੀਆਂ ਬਹੁਜਨ ਸਮਾਜ ਪਾਰਟੀ ਕੋਲ ਨਹੀਂ ਗਈਆਂ। ਇਹ ਕਿਹੜੀ ਨਵੀਂ ਗੱਲ?
ਹੂੰ
ਅਸੀਂ ਪਹਿਲੇ ਹੀ ਕਿਹਾ ਸੀ ਕਿ ਹਾਲੇ ਚਾਰ ਬਾਈ ਇਲੈਕਸ਼ਨ ਹੋਰ ਹੋਣੀਆਂ, ਇੱਥੇ ਉਹਨਾਂ ਨੇ ਮਦਦ ਮੰਗੀ ਸੀ, ਉਹਨਾਂ ਨੂੰ ਦੇ ਦਿਓ, ਜਿੱਥੇ ਸਾਨੂੰ ਜ਼ਰੂਰਤ ਹੋਏਗੀ ਅਸੀਂ ਉਹਨਾਂ ਤੋਂ ਮਦਦ।
ਹੂੰ ਹੂੰ ਇਹ ਤੁਸੀਂ ਕਹਿ ਰਹੇ ਹੋ ਕਿ ਬੀਐਸਪੀ ਦੇ ਨਾਲ ਹੁਣ ਪੂਰੇ ਪੰਜਾਬ 'ਚ ਜਿਵੇਂ ਪਹਿਲਾਂ ਲਾਈਨ ਸੀ ਉਦਾਂ ਹੀ ਰਹੇਗਾ?
ਨਹੀਂ, ਮੈਂ ਕਦੋਂ ਕਿਹਾ ਤੇ ਤੁਸੀਂ ਮੇਰੇ ਮੂੰਹ 'ਚ ਮਾਰ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਕਿ ਅੱਧੀਆਂ ਸੀਟਾਂ ਇਹਨਾਂ ਨੂੰ ਦੇ ਦਿਓ, ਅੱਧੀਆਂ ਇਹਨਾਂ ਨੂੰ।
ਹਾਲੇ ਹਾਲੇ ਤੇ ਇੱਕ ਇਸ ਇਲੈਕਸ਼ਨ ਦੀ ਗੱਲ ਹੋਈ ਸੀ, ਇਹ ਤੋਂ ਬਾਅਦ ਚਾਰ ਜਿਮਨੀ ਚੋਣਾਂ ਹੋਣੀਆਂ, ਉਹਨਾਂ ਨਾਲ ਬੈਠ ਕੇ ਗੱਲ ਹੋ ਜਾਏਗੀ।
ਹਾਂ ਹਾਂ, ਲੇਕਿਨ ਇਸ ਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਮਜ਼ਬੂਤੀ ਮਿਲੀ ਹੈ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਖੁਦ ਸ਼ਾਮਲ ਕਰਵਾ ਰਹੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਉਹਨਾਂ ਦੀ ਕਦਰ ਨਹੀਂ ਸੀ, ਜਦੋਂ ਪਾਰਟੀ ਦਾ ਪ੍ਰਧਾਨ ਦੂਸਰੀ ਪਾਰਟੀ ਦੇ ਸਿੰਬਲ ਤੇ ਉਹਨਾਂ ਨੂੰ ਪ੍ਰਚਾਰ ਕਰੇ ਤਾਂ ਫਿਰ ਜਿੰਨੇ ਕੁਰਬਾਨੀਆਂ ਦਿੱਤੀਆਂ ਨੇ ਅਕਾਲੀ ਦਲ ਦੇ ਲਈ ਉਹ ਇਕੱਲਾਪਨ ਮਹਿਸੂਸ ਕਰ ਰਹੇ ਸੀ।
ਦੇਖੋ, ਗੱਲ ਇਹ ਹੈ ਕਿ ਹੁਣ ਮੁੱਖ ਮੰਤਰੀ ਦਾ ਪੱਧਰ ਤੇ ਜਦੋਂ ਇਹ ਲੈਵਲ ਤੇ ਆ ਜਾਏ ਤੇ ਕਹਿੰਦੇ ਨਾ ਡੁੱਬਦੇ ਨੂੰ ਤਿਣਕੇ ਤੇ ਸਹਾਰਾ।
ਹੂੰ
ਉਹ ਤਾਂ ਰੁੜਦੇ ਪਏ ਆ। ਹੁਣ ਆਮ ਆਦਮੀ ਪਾਰਟੀ ਤਿੰਨ ਸੀਟਾਂ ਹੀ ਉਹਨਾਂ ਦੀਆਂ ਰਹਿ ਗਈਆਂ।
ਹਾਂ।
ਉਹਨਾਂ ਨੂੰ ਲੱਗਦਾ ਕਿ ਇਸ ਬਾਈ ਇਲੈਕਸ਼ਨ ਦੇ ਵਿੱਚ ਜੇ ਮੈਂ ਹਾਰ ਗਿਆ ਤੇ ਮੇਰੀ ਚੀਫ ਮਿਨਿਸਟਰਸ਼ਿਪ ਜਾਂਦੀ ਰਹੂਗੀ।
ਹੂੰ।
ਇਸ ਕਰਕੇ ਕੋਈ ਛੋਟੇ ਤੋਂ ਛੋਟਾ ਵੀ ਕਿਸੇ ਪਾਰਟੀ ਦਾ ਵਰਕਰ ਹੋਵੇ, ਉੱਥੇ ਮੁੱਖ ਮੰਤਰੀ ਸਾਹਿਬ ਆਪ ਜਾਂਦੇ। ਦੂਜਾ ਉੱਥੇ ਦੂਜਾ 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 ਉੱਥੇ ਰੇਸ ਲੱਗੀ ਹੈ ਇੱਕ, ਜਿਹੜਾ ਉਹਨਾਂ ਦਾ ਰਾਜ ਸਭਾ ਦਾ ਮੈਂਬਰ ਇੰਚਾਰਜ ਲੱਗਿਆ, ਉਹ ਕਹਿੰਦਾ ਮੈਂ ਇੰਚਾਰਜ ਆ, ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਪੈਂਦਾ ਕਿ ਮੈਂ ਇੰਚਾਰਜ ਆ।
ਲੇਕਿਨ ਇੱਥੇ ਤਾਂ ਕੈਂਡੀਡੇਟ ਸ਼ਾਮਲ ਕਰਾ ਲਏ। ਹਾਂ ਹਾਂ ਹਾਂ।
ਇਸ ਕਰਕੇ ਉਹਨਾਂ ਦੀ ਆਪਣੀ ਪਾਰਟੀ ਦੀ ਰੇਸ ਲੱਗੀ ਹੈ। ਪਰ ਇਹ ਮੈਂ ਸਮਝਦਾ ਜਿਹੜਾ ਸਾਡੇ ਸਾਥੀਆਂ ਨੇ ਕੋਝਾ ਮਜ਼ਾਕ ਬੀਬੀ ਸੁਰਜੀਤ ਕੌਰ ਨਾਲ ਕੀਤਾ ਸੀ, ਇਹ ਉਹਦਾ ਨਤੀਜਾ।
ਤੁਸੀਂ ਕਹਿ ਰਹੇ ਹੋ ਉਹਨਾਂ ਦੇ ਲਈ ਇੱਕ ਵੱਡਾ ਝਟਕਾ ਹੈ, ਬੀਬੀ ਜਗੀਰ ਕੌਰ ਹੋਰਾਂ ਲਈ ਇੱਕ ਵੱਡਾ ਝਟਕਾ ਹੈ।
ਨਹੀਂ, ਝਟਕਾ ਨਹੀਂ ਮੈਂ ਕਹਿ ਸਕਦਾ, ਇਹ ਉਸ ਪਰਿਵਾਰ ਦੇ ਨਾਲ ਇਹਨਾਂ ਦਾ ਕੋਝਾ ਮਜ਼ਾਕ।
ਤਾਂ ਇਸ ਜੁਆਇਨਿੰਗ ਨੂੰ ਲੈ ਕੇ ਰਾਜਾ ਵੜਿੰਗ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਟਵੀਟ ਕਰਦੇ ਲਿਖਿਆ ਗਿਆ ਕਿ ਮੁੱਖ ਮੰਤਰੀ ਸਾਹਿਬ ਹੁਣ ਚਾਹੇ ਸੁਖਬੀਰ ਸਿੰਘ ਬਾਦਲ ਨੂੰ ਜੁਆਇਨ ਕਰਵਾ ਲਵੋ, ਪਰ ਗੱਲ ਨਹੀਂ ਬਣਨੀ। ਜਲੰਧਰ ਪੱਛਮੀ ਦੀ ਵੋਟਰ ਦੇ ਵੋਟਰ ਦਲ ਬਦਲੂਆਂ ਨੂੰ ਸਬਕ ਸਿਖਾਉਣ ਦਾ ਮਨ ਬਣਾਈ ਬੈਠੇ ਨੇ। ਜਿੱਥੇ ਕਿ ਸੁਰਜੀਤ ਕੌਰ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਤੇ ਇਸ ਨੂੰ ਲੈ ਕੇ ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਹੁਣ ਚਾਹੇ ਸੁਖਬੀਰ ਸਿੰਘ ਬਾਦਲ ਨੂੰ ਜੁਆਇਨ ਕਰਵਾ ਲਵੋ, ਪਰ ਗੱਲ ਨਹੀਂ ਬਣਨੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਵੱਖਰੀ ਵਿਧਾਨ ਸਭਾ ਤੇ ਹਰਿਆਣਾ ਵਿਧਾਨ ਸਭਾ ਸਪੀਕਰ ਦਾ ਬਿਆਨ ਆਇਆ ਹੈ। News18 ਤੇ ਬੋਲੇ ਨੇ ਸਪੀਕਰ ਗਿਆਨਚੰਦ ਗੁਪਤਾ। ਚੰਡੀਗੜ੍ਹ ਦੇ ਨਾਲ ਸਾਡਾ ਸਮਝੌਤਾ ਹੋਇਆ ਹੈ, ਬਾਰਾਂ ਏਕੜ ਜ਼ਮੀਨ ਦੇ ਬਦਲੇ ਮਿਲੇਗੀ ਦਸ ਏਕੜ ਜ਼ਮੀਨ। ਵੱਖਰੀ ਵਿਧਾਨ ਸਭਾ ਦੇ ਲਈ ਚੰਡੀਗੜ੍ਹ ਦੇ ਵਿੱਚ ਜ਼ਮੀਨ ਮਿਲੇਗੀ, ਜ਼ਮੀਨ ਦੇ ਲਈ ਜਲਦ ਐਨਓਸੀ ਜਾਰੀ ਹੋਵੇਗੀ। ਚੋਣਾਂ ਤੋਂ ਪਹਿਲਾਂ ਵਿਧਾਨ ਸਭਾ ਦਾ ਨੀਂਹ ਪੱਥਰ ਰੱਖਣ ਦੀ ਉਮੀਦ ਹੈ। ਗਿਆਨਚੰਦ ਗੁਪਤਾ ਦੇ News18 Punjab ਦੇ ਨਾਲ ਗੱਲਬਾਤ ਕਰਦੇ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਚੰਡੀਗੜ੍ਹ ਦੇ ਨਾਲ ਇਸ ਨੂੰ ਲੈ ਕੇ ਸਾਡਾ ਸਮਝੌਤਾ ਹੋਇਆ, ਬਾਰਾਂ ਏਕੜ ਜ਼ਮੀਨ ਦੇ ਬਦਲੇ ਦਸ ਏਕੜ ਜ਼ਮੀਨ ਮਿਲੇਗੀ। ਵੱਖਰੀ ਵਿਧਾਨ ਸਭਾ ਦੇ ਲਈ ਚੰਡੀਗੜ੍ਹ ਦੇ ਵਿੱਚ ਜ਼ਮੀਨ ਮਿਲੇਗੀ ਤੇ ਜ਼ਮੀਨ ਦੇ ਲਈ ਜਲਦ ਐਨਓਸੀ ਜਾਰੀ ਹੋਵੇਗੀ।
लगातार आपने प्रयास किए हैं कि नया विधानसभा भवन बने और उसके लिए जमीन के लिए भी चिन्हित कर ली गई थी, अब क्या अपडेट है उसमें?
देखिए अंकित जी, आपको मालूम है कि जो विधानसभा की आज की परिस्थिति है, जो वहां पर जिस प्रकार का वातावरण है, स्पेस की कमी है, उसको देखते हुए मैंने एक प्रयास किया, अपनी तरफ से एक एफर्ट शुरू की। आदरणीय मुख्यमंत्री जी का आशीर्वाद भी रहा, आदरणीय मनोहर लाल जी का, कि यहाँ पर नई विधानसभा चंडीगढ़ के अंदर ही बने, इस प्रकार की एक अपने प्रयास शुरू किया था। चंडीगढ़ के साथ कई बार बैठकें हुई, चंडीगढ़ प्रशासन के साथ हमारे अधिकारियों की, और आखिर में ये फैसला हुआ कि हम बारह एकड़ जमीन उनको देंगे और उसके बदले वो दस एकड़ जमीन हमें चंडीगढ़ के अंदर देंगे।
लेकिन जब अब आखिर के अंदर जब बात आई तो एक जो कंडीशन उन यूटी की तरफ से लगी कि ये पर्यावरण की क्लियरेंस होनी चाहिए, एन जी टी से क्लियर होना चाहिए कि ये पर्या उस एरिया के अंदर एन ओ सी उसको मिलना चाहिए। मैंने आदरणीय जो केंद्रीय पर्यावरण मंत्री हैं आदरणीय भूपेंद्र यादव जी, उनको पत्र लिखा। यहाँ से अधिकारियों के द्वारा जो पूरा मामला उनके संज्ञान में लाया गया, तो उसके पश्चात वहां से एक प्रोविजनल सर्टिफिकेट इशू हुआ जो एन ओ सी था रिगार्डिंग this land. तो उसके बाद दो महीने का समय था। दो महीने के समय के पश्चात एक या दो ऑब्जेक्शन जो कुछ लोगों ने किए, हालांकि वो सरकारी ज़मीन पर बैठे हुए लोग हैं जिन्होंने वो ऑब्जेक्शन किए, लेकिन वो अब लगभग समय पूरा हो चुका है। जो हमें एन ओ सी वहां से आ जाएगा तो मुझे लगता है उसके पश्चात ये विधानसभा भवन बनने का रास्ता साफ हो जाएगा।
कहीं ना कहीं एक यही रोड़ा अटका हुआ था, क्योंकि जब एन ओ सी नहीं मिली थी, तो अब एन ओ सी आने के बाद फिर तो रास्ता क्लियर है।
हाँ, मुझे लगता है कि फिर तो शायद हम इसी उसके अंदर हम विधानसभा भवन का शिलान्यास कर पाएंगे, ऐसा मुझे पूरी उम्मीद है।
तो लगता है कि दो हज़ार चौबीस में अब अक्टूबर में चुनाव आ रहे हैं, तो उससे पहले ही ए, कोशिश रहेगी कि इसका शिलान्यास हो जाए।
बिल्कुल, मेरी इच्छा भी है और आशा भी है कि ये कंप्लीट होगा।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਰਾਜ ਸਭਾ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਰਾਜ ਸਭਾ ਚੇਅਰਮੈਨ ਦੇ ਵੱਲੋਂ ਖੜਗੇ ਨੂੰ ਝਾੜ ਪਾਈ ਗਈ ਹੈ। ਖੜਗੇ ਦੇ ਵੱਲੋਂ ਵਾਰ-ਵਾਰ ਉੱਠ ਕੇ ਬੋਲਣ ਤੇ ਜਗਦੀਪ ਧਨਖੜ ਬੋਲੇ ਨੇ। ਜਗਦੀਪ ਧਨਖੜ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਮੇਰੀ ਗੱਲ ਨਹੀਂ ਸਮਝ ਪਾ ਰਹੇ, ਅਚਾਨਕ ਖੜੇ ਹੋ ਕੇ ਬੋਲਣਾ ਸ਼ੁਰੂ ਕਰ ਦਿੰਦੇ ਹੋ, ਚੇਅਰ ਦਾ ਸਤਿਕਾਰ ਕਰੋ, ਛਪੰਜਾ ਸਾਲ ਦਾ ਅਨੁਭਵ ਹੋਣ ਦੇ ਬਾਵਜੂਦ ਟਿੱਪਣੀ ਕਰ ਰਹੇ ਹੋ, ਹਮੇਸ਼ਾ ਚੌਵੀ ਇੰਟੂ ਸੱਤ ਪਰਸਨਲ ਟਿੱਪਣੀਆਂ ਕਰਦੇ ਹੋ। ਜਗਦੀਪ ਧਨਖੜ ਦੇ ਵੱਲੋਂ ਦਰਅਸਲ ਖੜਗੇ ਨੂੰ ਲੈ ਕੇ ਇਹ ਜੋ ਇਹਨਾਂ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ। ਰਾਜ ਸਭਾ ਦੇ ਵਿੱਚ ਜਿਹੜਾ ਕਿ ਜ਼ਬਰਦਸਤ ਹੰਗਾਮਾ ਹੋਇਆ, ਰਾਜ ਸਭਾ ਦੇ ਚੇਅਰਮੈਨ ਦੇ ਵੱਲੋਂ ਖੜਗੇ ਨੂੰ ਜੋ ਕਿ ਝਾੜ ਪਾਈ ਗਈ ਹੈ। ਖੜਗੇ ਵੱਲੋਂ ਦਰਅਸਲ ਵਾਰ-ਵਾਰ ਉੱਠ ਕੇ ਬੋਲਣ ਤੇ ਜਗਦੀਪ ਧਨਖੜ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਮੇਰੀ ਗੱਲ ਨਹੀਂ ਸਮਝ ਪਾ ਰਹੇ, ਅਚਾਨਕ ਖੜੇ ਹੋ ਕੇ ਬੋਲਣਾ ਸ਼ੁਰੂ ਕਰ ਦਿੰਦੇ ਹੋ, ਚੇਅਰ ਦਾ ਸਤਿਕਾਰ ਕਰੋ।
बनाने वाले यहाँ बैठे हैं, श्रीमती सोनिया गांधी जी। ना ना रमेश बना सकता है, ना आप बना सकते हैं, जनता ने मुझे बनाया।
खड़गे जी, खड़गे जी, मैं उस स्तर पर नहीं आना चाहता। मेरी बात को ध्यान से सुनिए।
मेरी बात को ध्यान से सुनिए। नहीं नहीं, सुनिए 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 सुनिए, नहीं नहीं नहीं, बैठिए बैठिए। You can not every time run down the chair. You can not every time show disrespect to the chair. आप अचानक खड़े होते हैं और कुछ भी कह देते हैं, मेरी बात को समझते भी नहीं है। Never, never in the history of this country, never Kharge ji, in the history of parliamentary democracy and Rajya Sabha proceedings, there has been such disregard of the chair as from you. You are forcing me. And I have said so on number of occasions. You, you take it in a manner which is wrong. Time for you to reflect. Now, please, मेरे में बहुत पेशेंस है, बहुत सहन शक्ति है, खून की घूंट पी सकता हूं। मैंने मैंने क्या क्या बर्दाश्त किया है, कितना बर्दाश्त किया है, और आप फट खड़े होकर कह देते हैं। अरे आपको खड़गे जी, आपको किन्ने बनाया है ये आप अपने आप जाने। मैंने एक मुद्दा उठाया छोटा, Chidambaram ji please don't do it. मैंने जो मुद्दा उठाया कैसे आपने ट्विस्ट किया, अंदाजा लगाइए। मेरे को भी पीड़ा होती है इतने सी... No no again again there is a twenty four into seven functional person. और ऐ, ऐ, ऐसा नहीं है खड़गे जी, इतने मौके आए हैं जब आपकी प्रतिष्ठा को कितना बड़ा धक्का पीछे से लगा है, मैंने देखा है। मैंने आपकी प्रतिष्ठा को बचाने की कोशिश की है और आप मुझे लांछित कर रहे हैं। कल का दिन कितना भयानक था, आपने रिग्रेट एक्सप्रेस कर दी, अच्छी थी। सर ऐसा मत कीजिए, मैं सिंपल आदमी हूं, झुककर चलता हूं, जितना झुक सकता हूं झुकना चाहता हूं। कोई कहे मैं ज्यादा झुकता हूं, ठीक बात है, पर ऐसा नहीं होना।
ਉਧਰ ਰਾਹੁਲ ਗਾਂਧੀ ਦੇ ਵੱਲੋਂ ਲੋਕ ਸਭਾ ਸਪੀਕਰ ਨੂੰ ਚਿੱਠੀ ਲਿਖੀ ਗਈ ਹੈ। ਭਾਸ਼ਣ ਦਾ ਕੁਝ ਹਿੱਸਾ ਹਟਾਉਣ ਤੇ ਨਾਰਾਜ਼ਗੀ ਜਤਾਈ। ਉਹਨਾਂ ਨੇ ਕਿਹਾ ਕਿ ਮੇਰੇ ਬਿਆਨ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ ਹੈ, ਹਟਾਇਆ ਬਿਆਨ ਰਿਕਾਰਡ ਦੇ ਵਿੱਚ ਸ਼ਾਮਲ ਕੀਤਾ ਜਾਵੇ। ਰਾਹੁਲ ਗਾਂਧੀ ਜੋ ਕਿ ਵਿਰੋਧੀ ਧਿਰ ਦੇ ਆਗੂ ਨੇ, ਵਿਰੋਧੀ ਧਿਰ ਦੇ ਲੀਡਰ ਨੇ ਲੋਕ ਸਭਾ ਦੇ ਵਿੱਚ, ਉਹਨਾਂ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਹਟਾਇਆ ਬਿਆਨ ਰਿਕਾਰਡ ਦੇ ਵਿੱਚ ਸ਼ਾਮਲ ਕੀਤਾ ਜਾਵੇ। ਅਨੁਰਾਗ ਠਾਕੁਰ ਦੇ ਬਿਆਨ ਦੇ ਵਿੱਚ ਕਈ ਇਤਰਾਜ਼ਯੋਗ ਗੱਲਾਂ ਨੇ। ਅਨੁਰਾਗ ਠਾਕੁਰ ਦੇ ਬਿਆਨ ਦੇ ਵਿੱਚ ਸਿਰਫ ਇੱਕ ਸ਼ਬਦ ਹਟਾਇਆ ਗਿਆ ਹੈ। ਅਨੁਰਾਗ ਠਾਕੁਰ ਦੇ ਬਿਆਨ ਦਾ ਵੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ। ਰਾਹੁਲ ਗਾਂਧੀ ਨੇ ਕਿਹਾ ਕਿ ਅਨੁਰਾਗ ਠਾਕੁਰ ਦੇ ਬਿਆਨ ਦੇ ਵਿੱਚ ਸਿਰਫ ਇੱਕ ਸ਼ਬਦ ਹਟਾਇਆ ਗਿਆ। ਦਰਅਸਲ ਕੱਲ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦੇ ਵੱਲੋਂ ਬੋਲਿਆ ਗਿਆ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕੇਂਦਰ ਸਰਕਾਰ ਉਹਨਾਂ ਦੇ ਵੱਲੋਂ ਘੇਰਿਆ ਗਿਆ ਤੇ ਇਸੇ ਨੂੰ ਲੈ ਕੇ ਹੁਣ ਉਹਨਾਂ ਦੇ ਵੱਲੋਂ ਸਪੀਕਰ ਨੂੰ, ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਗਈ ਹੈ। ਭਾਸ਼ਣ ਦਾ ਕੁਝ ਹਿੱਸਾ ਹਟਾਉਣ ਤੇ ਉਹਨਾਂ ਨੇ ਨਾਰਾਜ਼ਗੀ ਜਤਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਬਿਆਨ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ ਹੈ, ਹਟਾਇਆ ਬਿਆਨ ਰਿਕਾਰਡ ਦੇ ਵਿੱਚ ਸ਼ਾਮਲ ਕੀਤਾ ਜਾਵੇ।